Eh Sarira Mereya, Eh Sarira Mereya ਜਿਹੜੀ ਬਾਣੀ ਹੈ, ਇਹ ਗੁਰੂ ਅਮਰਦਾਸ ਜੀ ਦੀ ਆਨੰਦ ਸਾਹਿਬ ਬਾਣੀ ਦਾ ਹੀ ਹਿੱਸਾ ਹੈ, ਅੰਸ਼ ਹੈ। ਤਾਂ ਸਾਡੀ ਸਾਹਿਤਮਾਲਾ ਪੁਸਤਕ ਦੇ ਵਿੱਚ ਸਾਨੂੰ ਦਿੱਤੀ ਗਈ ਹੈ ਪੜ੍ਹਨ ਵਾਸਤੇ। ਕੇਂਦਰੀ ਭਾਵ ਕੀ ਹੈ ਇਹਦਾ? ਮਨੁੱਖੀ ਸਰੀਰ ਇਸ ਸੰਸਾਰ ਵਿੱਚ ਆ ਕੇ ਆਪਣੇ ਰਚਨਹਾਰ ਪਰਮਾਤਮਾ ਨੂੰ ਭੁੱਲ ਕੇ ਫਜ਼ੂਲ ਕੰਮਾਂ ਵਿੱਚ ਹੀ ਲੱਗਾ ਰਹਿੰਦਾ ਹੈ। ਮਤਲਬ ਜਿਹੜਾ ਮਨੁੱਖ ਹੈ, ਮਨੁੱਖ ਦਾ ਸਰੀਰ ਹੈ, ਉਹ ਆਪਣੇ ਰਚਨਹਾਰ, ਮਤਲਬ ਜਿਹਨੂੰ ਮਨੁੱਖ ਨੇ ਬਣਾਇਆ, ਮਨੁੱਖ ਉਸੇ ਨੂੰ ਹੀ ਭੁੱਲ ਕੇ ਕੀ ਆ ਦੁਨੀਆ ਦੇ ਵਿੱਚ ਹੋਰ ਹੀ ਫਾਲਤੂ ਦੇ ਕੰਮ ਨੇ, ਜਿਹੜੇ ਫਜ਼ੂਲ ਕੰਮ ਨੇ, ਉਹਨਾਂ ਵਿੱਚ ਲੱਗ ਜਾਂਦਾ। ਪਰ ਜਿਨ੍ਹਾਂ ਉੱਤੇ ਪੂਰਬਲੇ ਕਰਮਾਂ ਅਨੁਸਾਰ ਸਤਿਗੁਰੂ ਦੀ ਮਿਹਰ ਹੁੰਦੀ ਹੈ, ਮਤਲਬ ਪਿਛਲੇ ਜਨਮ ਦੇ ਜਿਹੜੇ ਕੰਮ ਨੇ, ਕਰਮ ਨੇ, ਉਹਨਾਂ ਕਰਮਾਂ ਦੇ ਕਰਕੇ ਜਿਨ੍ਹਾਂ ਤੇ ਮਿਹਰ ਹੁੰਦੀ ਹੈ ਪਰਮਾਤਮਾ ਦੀ, ਪਰਮਾਤਮਾ ਦੀ ਕਿਰਪਾ ਹੁੰਦੀ ਹੈ ਜਿਨ੍ਹਾਂ ਤੇ, ਉਹ ਕੀ ਹੈ, ਉਹਨਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਿਵਾਸ ਹੋ ਜਾਂਦਾ ਅਤੇ ਉਹਨਾਂ ਦਾ ਸਰੀਰ ਸਫਲ ਹੋ ਜਾਂਦਾ। ਜਿਨ੍ਹਾਂ ਤੇ ਪਰਮਾਤਮਾ ਦੀ ਮਿਹਰ ਹੋ ਜਾਂਦੀ ਹੈ, ਉਹਨਾਂ ਦੇ ਪੁਰਾਣੇ ਪਿਛਲੇ ਜਨਮ ਦੇ ਕਰਮਾਂ ਕਰਕੇ ਉਹਨਾਂ ਦੇ ਕੀ ਹੈ, ਪਰਮਾਤਮਾ ਹਿਰਦੇ ਦੇ ਵਿੱਚ ਸਮਾ ਜਾਂਦਾ ਹੈ, ਉਹਨਾਂ ਦੇ ਹਿਰਦੇ ਦੇ ਵਿੱਚ ਪਰਮਾਤਮਾ ਦਾ ਨਿਵਾਸ ਹੋ ਜਾਂਦਾ ਹੈ ਅਤੇ ਉਹਨਾਂ ਦਾ ਸਰੀਰ ਆ ਜਿਹੜਾ ਉਹ ਕੀ ਹੈ, ਸਫਲ ਹੋ ਜਾਂਦਾ ਹੈ। ਤੇ ਇਹ ਸੀ ਸਾਡਾ ਕੇਂਦਰੀ ਭਾਵ Eh Sarira Mereya, ਗੁਰੂ ਅਮਰਦਾਸ ਜੀ।